ਕਬੀਰ ਸਾਹਿਬ ਦੇ ਘਰ ਇੱਕ ਵਾਰੀ ਔਰਤ ਆਉਂਦੀ ਆ ਤੇ ਆਖਦੀ ਕਿ ਮੈਨੂੰ ਤੁਹਾਡੀ ਚੱਕੀ ਚਾਹੀਦੀ ਆ ਦਾਣੇ ਪੀਸਣ ਵਾਲੀ। ਦਾਣੇ ਪੀਸਣ ਵਾਲੀ ਚੱਕੀ ਕਬੀਰ ਸਾਹਿਬ ਦੇ ਦਿੰਦੇ ਨੇ ਤੇ ਨਾਲ ਉਹਨੂੰ ਦੇਖਦੇ ਆ ਕਿ ਨਾਲੇ ਦਾਣੇ ਪੀਸਦੀ ਪੀਸਦੀ ਉਹ ਨਾਲ ਨਾਲ ਫੱਕੇ ਮਾਰੀ ਜਾਂਦੀ, ਖਾਈ ਜਾਂਦੀ ਹੈ। ਤੇ ਕਬੀਰ ਸਾਹਿਬ ਸੋਚਦੇ ਆ ਦਿਮਾਗ ਦੇ ਵਿੱਚ ਕਿ ਇਹਨੂੰ ਸਬਰ ਨਹੀਂ ਆ, ਸੰਤੋਖ ਨਹੀਂ ਹੈ, ਇਹ ਨਾਲੇ ਨਾਲੇ ਪੀਸੀ ਜਾਂਦੀ ਆ, ਨਾਲ ਨਾਲ ਖਾਈ ਜਾਂਦੀ ਆ, ਇਹਨੂੰ ਸਬਰ ਸੰਤੋਖ ਨਹੀਂ ਹੈਗਾ। ਤੇ ਬਾਰਿਸ਼ ਦਾ ਮੌਸਮ ਹੋਣ ਦੇ ਕਾਰਨ ਮੀਂਹ ਵੀ ਪੈ ਰਿਹਾ ਸੀ ਤੇ ਪੀਸ ਕੇ ਜਦੋਂ ਇੱਕ ਭਾਂਡੇ ਦੇ ਵਿੱਚ ਬਾਹਰ ਜਾਂਦੀ ਹੈ ਆਟਾ ਲੈ ਕੇ, ਤਾਂ ਉਹਦਾ ਪੈਰ ਤਿਲਕ ਜਾਂਦਾ ਹੈ, ਸਾਰਾ ਆਟਾ ਉਸ ਦਾ ਬਾਹਰ ਡਿੱਗ ਜਾਂਦਾ। ਕਬੀਰ ਸਾਹਿਬ ਸੋਚਦੇ ਆ ਤੇ ਬਾਣੀ ਦੇ ਵਿੱਚ ਵੀ ਉਸ ਵੇਲੇ ਉਹਨਾਂ ਨੇ ਇੱਕ ਸ਼ਲੋਕ ਦਰਜ ਹੈ, ਉਸ ਵੇਲੇ ਜੋ ਸ਼ਲੋਕ ਕਿਹਾ ਸੀ, ਕਬੀਰ ਕੀਚਰ ਆਟਾ ਗਿਰ ਪੜਿਆ ਕਛੂ ਨਾ ਆਇਓ ਹਾਥ, ਕਿ ਸਾਰਾ ਆਟਾ ਡਿੱਗ ਪੈਂਦਾ ਬਾਟੇ ਦੇ ਵਿੱਚੋਂ ਤੇ ਹੱਥ ਕੋਈ ਵੀ ਨਹੀਂ ਬਚਦਾ। ਫਿਰ ਸੋਚਦੇ ਆ ਜਿਹੜਾ ਬਚਿਆ ਸੀ ਉਹ ਨਾਲ ਨਾਲ ਖਾ ਗਈ। ਪੀਸਤ ਪੀਸਤ ਚਾਬਿਆ ਸੋਈ ਨਿਭਿਆ ਸਾਥ, ਕਿ ਪੀਸਦੀ ਪੀਸਦੀ ਨੇ ਜੋ ਜੋ ਆਟਾ ਖਾ ਲਿਆ ਉਹਨੇ ਉਹੀ ਉਹਦੇ ਕੰਮ ਆਇਆ। ਭਾਵ ਇਹਦਾ ਅਰਥ ਹੈ ਸਮਝਾਉਣਾ ਕੀਤਾ ਸਾਨੂੰ ਕਿ ਅਸੀਂ ਆਪਾਂ ਮਾਇਆਵੇੜੀ ਜੀਵ ਹਾਂ, ਦੁਨੀਆ ਦੇ ਵਿੱਚ ਆਪਾਂ ਬਹੁਤ ਸਾਰੇ ਕੰਮ ਕਰਦੇ ਹਾਂ, ਉਹ ਕੰਮ ਕਰਦੇ ਨਾਲ ਨਾਲ ਹੀ ਸਾਨੂੰ ਪਰਮਾਤਮਾ ਸਾਡੇ ਕੋਲ ਆਪਣਾ ਨਾਮ ਜਪਾ ਲਵੇ। ਜਿਵੇਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਬੀਬੀਆਂ ਰੋਟੀਆਂ ਬਣਾਉਂਦੀਆਂ ਜਾਂ ਬੰਦੇ ਕੋਈ ਵੀ ਆਪਣਾ ਕੰਮ ਕਰਦੇ ਨੇ ਜਾਂ ਕੋਈ ਸਫ਼ਰ ਦੇ ਵਿੱਚ, ਉਹ ਨਾਲ ਨਾਲ ਪਰਮਾਤਮਾ ਦਾ ਸਾਨੂੰ ਨਾਮ ਜਪਾਈ ਜਾਵੇ। ਜੇ ਆਪਾਂ ਆਖੀਏ ਹਾਂ ਕਿ ਬਾਅਦ ਦੇ ਵਿੱਚ ਆਪਾਂ ਨਾਮ ਜਪ ਲਵਾਂਗੇ ਬੁੱਢੇ ਹੋ ਕੇ, ਇਹ ਨਹੀਂ, ਨਾਲ ਨਾਲ ਜੋ ਸਾਨੂੰ ਪਰਮਾਤਮਾ ਨਾਮ ਜਪਾਈ ਜਾਵੇ ਉਹੀ ਸਾਡਾ ਨਾਲ ਜੋ ਅਸੀਂ ਨਾਲ ਨਾਲ ਜੋ ਅਸੀਂ ਨਾਮ ਜਪ ਲਿਆ ਉਹੀ ਸਾਡੇ ਕੰਮ ਆਉਣਾ ਹੈ।
ਫਾਇਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।